ਜੋ Punjab ਦੇ ਟਰੱਕ ਆਪਰੇਟਰਾਂ ਦੇ ਖਿਲਾਫ ਕੇਂਦਰ ਦੀ ਸਰਕਾਰ ਕਾਲਾ ਕਾਨੂੰਨ ਲੈ ਕੇ ਆਈ ਆ, ਉਹਨੂੰ ਲੈ ਕੇ ਮੈਂ Punjab ਦੇ ਦੌਰੇ ਤੇ ਨਿਕਲਿਆ ਹੋਇਆ। ਅੱਜ ਹੀ ਹੁਣ ਥੋੜ੍ਹੀ ਦੇਰ ਰਵਾਨਾ ਹੋ ਰਹੇ ਹਾਂ ਤਾਂ ਕਿ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਟਰੱਕ ਆਪਰੇਟਰਾਂ ਨੂੰ ਲਾਹੇਬੰਦ ਕਰਕੇ, ਜਦ ਕਿ ਆਪਰੇਟਰਾਂ ਦੇ ਨਾਲ ਡਰਾਈਵਰਾਂ ਨੂੰ ਲਾਹੇਬੰਦ ਕਰਕੇ, ਚਾਹੇ ਉਹ ਕਾਰ ਦਾ ਹੋਵੇ, ਚਾਹੇ ਉਹ ਬੱਸ ਦਾ ਹੋਵੇ, ਸਾਡੀ ਡਿਊਟੀ ਆ। ਮੈਂ Punjab ਦਾ ਪ੍ਰਧਾਨ ਹੋਣ ਦੇ ਨਾਤੇ Punjab ਦੇ ਵੱਖ-ਵੱਖ ਹਾਂ ਟਰੱਕ ਯੂਨੀਅਨ ਤੂਫਾਨੀ ਦੌਰੇ ਕਰ ਰਿਹਾ, ਪਿਛਲੇ ਤਿੰਨ ਦਿਨ ਤੋਂ ਲੱਗਾ ਹੋਇਆ, ਜਿਹਦੀ ਕੜੀ ਤਹਿਤ ਅੱਜ ਮੋਗੇ ਟਰੱਕ ਯੂਨੀਅਨ ਵਿੱਚ ਚਾਰ ਵਜੇ, ਦੋ ਵਜੇ ਜ਼ਿਲ੍ਹਾ ਜ਼ਿਲ੍ਹੇ ਦੀ ਮੀਟਿੰਗ, ਦੋ ਵਜੇ ਫਰੀਦਕੋਟ ਆਪਣੇ ਆਪਣੇ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਟਰੱਕ ਯੂਨੀਅਨ ਜੈਤੋ ਵਿੱਚ ਕਰ ਰਹੇ ਹਾਂ, ਕਿਉਂਕਿ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਲਿਆਂਦੇ ਆ, ਉਹਦੇ ਨਾਲ Punjab ਦੇ ਟਰੱਕ ਆਪਰੇਟਰ ਤਬਾਹ ਹੋ ਜਾਣਗੇ। Punjab ਦੇ ਟਰੱਕ ਆਪਰੇਟਰਾਂ ਦੇ ਨਾਲ ਨਾਲ ਮੈਂ ਸਮਝਦਾ ਕਿ ਜਿੰਨੇ ਵੀ ਡਰਾਈਵਰ ਭਾਈਚਾਰਾ ਆ, ਉਹਦੇ ਵਿੱਚ ਕਿਸੇ ਕੋਲ ਕਾਰ ਆ, ਕਾਰ ਦੀ ਕੀਮਤ ਤੀਹ ਜਾਂ ਚਾਲੀ ਹਜ਼ਾਰ ਰੁਪਈਆ ਆ। ਸਪੋਜ਼ ਕਰੋ ਉਹਦਾ ਕਿਤੇ ਵਿਚਾਰੇ ਦਾ ਐਕਸੀਡੈਂਟ ਹੋ ਜਾਂਦਾ, ਉਹ ਕਿੱਥੋਂ ਦਸ ਲੱਖ ਰੁਪਈਆ ਤੇ ਦਸ ਸਾਲ ਸਜ਼ਾ ਭੁਗਤੂਗਾ? ਆਪਾਂ ਨੂੰ ਸਰਕਾਰ ਨੂੰ ਕਾਨੂੰਨ ਬਣਾਉਣ ਤੋਂ ਪਹਿਲਾਂ ਦੇਖਣਾ ਚਾਹੀਦਾ ਵੀ ਅੱਜ ਤਿੰਨ ਸੌ ਦੋ ਦਾ ਕਾਨੂੰਨ ਹੈ ਜਿਹੜਾ ਜਾਣ ਬੁੱਝ ਕੇ ਮਾਰਦਾ, ਉਹਦੇ ਵੀ ਦਸ ਸਾਲਾਂ ਬਾਅਦ ਬੰਦਾ ਅੱਠ ਸਾਲਾਂ ਬਾਅਦ ਬਾਹਰ ਆ ਜਾਂਦਾ। ਤੇ ਤੁਸੀਂ ਡਰਾਈਵਰਾਂ ਦੇ ਉੱਤੇ ਇਦਾਂ ਦਾ ਸਖਤ ਕਾਨੂੰਨ ਲਾਓਗੇ ਜਿਹਨੂੰ Punjab ਦੇ ਟਰੱਕ ਆਪਰੇਟਰ, ਮੈਂ ਸਮਝਦਾ ਪੂਰੇ ਜਿੱਥੇ ਇੰਡੀਆ ਦੇ ਵਿੱਚ ਸਟ੍ਰਾਈਕ ਚੱਲ ਰਹੀ ਆ, ਸਾਡੇ ਆਲ ਇੰਡੀਆ ਮੋਟਰ ਕਾਂਗਰਸ ਦੇ ਚੇਅਰਮੈਨ ਕੁਲਤਨ ਸਿੰਘ ਜੀ ਅਟਵਾਲ ਸਾਹਿਬ ਮੇਰੇ ਵੱਡੇ ਬਾਈ ਆ, ਉਹ ਵੀ ਲੱਗੇ ਹੋਏ ਆ, ਵਿਦੇਸ਼ ਤੇ ਹੋਣ ਦੇ ਬਾਵਜੂਦ ਵੀ ਉੱਥੇ ਸਾਰਾ ਕਰ ਰਿਹਾ। ਪਰ ਉੱਥੇ Punjab ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਵੀ ਜਾ ਰਹੇ ਆ, ਅੱਜ ਵੀ ਦੋਨੋਂ ਜਗ੍ਹਾ ਤੇ ਰੋਡ ਬਲੌਕ ਕੀਤੇ ਜਾਣਗੇ ਔਰ ਪੂਰੇ Punjab ਦੇ ਵਿੱਚ ਇਹ ਹਾਹਾਕਾਰ ਮਚੀ ਹੋਈ ਆ, ਪੰਪਾਂ ਤੇ ਤੇਲ ਮੁੱਕ ਰਿਹਾ। ਪਰ ਤੁਸੀਂ ਆਉਣ ਵਾਲਾ ਸਮਾਂ ਦੇਖਿਓ, ਦੋਨੇ ਸਰਕਾਰਾਂ ਸੁੱਤੀਆਂ ਪਈਆਂ, ਦੋਨੋਂ ਸਰਕਾਰਾਂ ਨੂੰ ਜਗਾਵਾਂਗੇ। ਅਠਾਰਾਂ ਤਰੀਕ ਨੂੰ ਮੈਂ ਜਿਹੜਾ ਮੋਗਾ ਦਿੱਲੀ, ਸੌਰੀ ਦਿੱਲੀ ਤੋਂ ਜੰਮੂ ਹਾਈਵੇ ਐਕਸਪ੍ਰੈਸ ਆ, ਉਹਨੂੰ ਬੰਦ ਕਰਨ ਜਾ ਰਿਹਾ। ਉਹ ਤੋਂ ਪਹਿਲਾਂ ਇੱਕ ਗਿਆਰਾਂ ਤਰੀਕ ਜਾਂ ਦਸ ਤਰੀਕ ਨੂੰ ਨਕੋਦਰ ਦਾ ਜਿਹੜਾ ਹਾਈਵੇ ਆ, ਉਹਨੂੰ ਬੰਦ ਕਰਾਂਗੇ, ਜਿਹੜਾ ਸ਼ਾਹਕੋਟ ਦਾ ਪੁਲ ਪੈਂਦਾ ਉੱਥੋਂ ਬੰਦ ਕਰਾਂਗੇ ਜਾਂ ਨਕੋਦਰ ਦੇ ਲਾਗੇ ਕਿਤੇ ਬੰਦ ਕਰਾਂਗੇ। ਸੋ ਇਹ ਕੰਮ ਆ ਜਿਹੜਾ ਇਹ ਆਉਣ ਵਾਲੇ ਦਿਨਾਂ ਵਿੱਚ ਤੇਜ਼ੀ ਲਿਆਂਦੀ ਜਾਊਗੀ। ਪਰ ਮੇਰੀ ਤਾਂ ਦੋਨਾਂ ਸਰਕਾਰਾਂ ਨੂੰ ਬੇਨਤੀ ਹੈ ਕਿ Punjab ਦੇ ਜਿਹੜੇ ਆਪਰੇਟਰ ਆ, ਇਹਨਾਂ ਨੂੰ ਤੁਸੀਂ ਬਰਬਾਦ ਨਾ ਕਰੋ। ਮੋਦੀ ਜੀ ਨੇ ਅੱਗੇ ਬਹੁਤ ਕਿਸਾਨੀ ਦਾ ਨੁਕਸਾਨ ਕੀਤਾ, Punjab ਦਾ ਨੁਕਸਾਨ ਕੀਤਾ, ਤੇ ਜਿਹੜੇ Punjab ਦੇ ਖਾਸ ਕਰਕੇ ਬੀਜੇਪੀ ਦੇ ਲੀਡਰ, ਇਹਨਾਂ ਨੇ ਪਤਾ ਨਹੀਂ ਮੂੰਹ ਦੇ ਵਿੱਚ ਗੋਲੀਆਂ ਪਾਈਆਂ ਹੋਈਆਂ, ਬੋਲਦੇ ਨਹੀਂ ਪਏ। ਤੇ ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਪਿੰਡਾਂ 'ਚ ਆਉਣਾ ਤੇ ਟਰੱਕ ਆਪਰੇਟਰ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ, ਇਸ ਗੱਲ ਦੀ ਮੈਂ ਗਰੰਟੀ ਦਿੰਦਾ। ਜਿਸ ਕਿਸੇ ਨੂੰ ਜੇ ਕਿਤੇ ਭੁਲੇਖਾ ਕਿਸੇ ਲੀਡਰ ਨੂੰ ਹੈਗਾ, ਤਾਂ ਨਕੋਦਰ ਦਾ ਟਾਈਮ ਰੱਖ ਲਓ, ਜਲੰਧਰ ਦਾ ਟਾਈਮ ਰੱਖ ਲਓ। ਜੇ ਨਾ ਇੱਥੋਂ ਭਜਾਏ ਤੁਸੀਂ ਤੇ ਫਿਰ ਫਾਇਦਾ ਕੀ, ਟਰੱਕਾਂ ਦਾ ਫਾਇਦਾ ਕੀ ਹੈ? ਸੋ ਧੰਨਵਾਦ।